ਸੋ ਹਰਿੰਦਰ ਚੋਪੜਾ ਜੀ ਤੋਂ ਬਾਅਦ ਮੇਰੇ ਨਾਲ power of social unity district Mohali ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਜੁੜੇ ਨੇ। ਅਮਰਚੰਦ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। POSU-NAMA ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਤੇ ਖਾਸ ਕਰਕੇ ਅੱਜ ਭਾਈ ਰੂਪਾ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ the team ਜਿਹੜੀ ਸਾਡੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਜੀ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਤੋਂ ਚੱਲ ਕੇ ਬਕਾਇਦਾ ਸਾਡੇ ਭਾਈ ਰੂਪਾ ਤੋਂ ਬਹੁਤ ਜਿਹੜੇ ਸਾਡੇ ਪ੍ਰੇਮੀ ਨੇ ਕਹਿ ਸਕਦੇ ਹਾਂ, ਜੱਸਲ ਸਾਹਿਬ ਦਾ ਬਹੁਤ ਵੱਡਾ ਸਤਿਕਾਰ ਕਰਦੇ ਨੇ ਤੇ ਉਹਨਾਂ ਨੇ ਅੱਜ ਦੇ ਦਿਨ ਦੇ ਉੱਤੇ ਜੱਸਲ ਸਾਹਿਬ ਦੇ ਸ਼ੁਭ ਵਿਚਾਰ ਸੁਣਨ ਵਾਸਤੇ ਇਹ ਨਿਮੰਤਰਣ ਦਿੱਤਾ ਸੀ। ਤੇ ਅੱਜ ਦਾ ਜਿਹੜਾ ਦਿਨ ਹੈ ਸਾਡੇ ਸਮਾਜ ਲਈ, ਮੈਂ ਤਾਂ ਕਹਿੰਦਾ ਵੈਸੇ ਸਾਰੀ ਦੁਨੀਆ ਵਾਸਤੇ ਬਹੁਤ ਹੀ ਸ਼ੁਭ ਦਿਹਾੜਾ, ਕਿਉਂਕਿ ਅੱਜ ਦੇ ਦਿਨ ਖਾਲਸਾ ਦੀ ਸਾਜਨਾ ਜਿਹੜੀ ਬਾਬਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਕੀਤੀ ਸੀ, ਉਹ ਸਾਡੀ ਮਾਨਵਤਾ ਵਾਸਤੇ ਜਾਂ ਅਸੀਂ ਕਹਿ ਸਕਦੇ ਸਾਡਾ ਜਿਹੜਾ ਸਮਾਜ ਜਿਹੜਾ ਦੱਬਿਆ ਕੁਚਲਿਆ ਸਮਾਜ ਸੀ, ਉਹਦੇ ਵਾਸਤੇ ਬਹੁਤ ਵੱਡਾ ਇੱਕ ਸੰਦੇਸ਼ ਸੀਗਾ, ਸਾਰੀ ਦੁਨੀਆ ਨੂੰ ਸੰਦੇਸ਼ ਸੀ ਵੈਸੇ ਤਾਂ ਉਹ, ਕਿਉਂਕਿ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਵਿਚਾਰਧਾਰਾ ਉਹ ਯੂਨੀਵਰਸ ਵਾਸਤੇ ਹੈ, ਦੁਨੀਆ ਵਾਸਤੇ ਹੈ। ਤੇ ਇਸ ਕਰਕੇ ਸਾਡੇ ਵੱਡੇ ਭਾਗ ਨੇ, ਸਾਡੇ ਖਾਸ ਕਰਕੇ ਪੰਜਾਬ ਦੇ ਬਹੁਤ ਵੱਡੇ ਭਾਗ ਨੇ ਕਿ ਸਾਡੀ ਜਿਹੜੀ ਭਗਤੀ ਲਹਿਰ ਜਿਹੜੀ ਪੰਜਾਬ ਤੋਂ ਸ਼ੁਰੂ ਹੁੰਦੀ ਹੈ ਤੇ ਸਾਡੇ ਗੁਰੂ ਜਿਹੜੇ ਨੇ, ਗੁਰੂ ਸਾਹਿਬਾਨਾਂ ਨੇ ਇਸ ਜਿਹੜੀ ਮੂਵਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਕੇ ਲੋਕਾਂ ਨੂੰ ਜਿਹੜੇ ਅਧਿਕਾਰ ਦੱਸਣ ਵਾਸਤੇ, ਅਧਿਕਾਰ ਦੇਣ ਵਾਸਤੇ ਜਿਹੜੀ ਇਹ ਵਿਚਾਰਧਾਰਾ ਬਹੁਤ ਵੱਡੀ ਵਿਚਾਰਧਾਰਾ ਦਿੱਤੀ। ਉਸ ਵਿਚਾਰਧਾਰਾ ਨੂੰ ਅੱਗੇ ਲਿਜਾਂਦੇ ਹੋਏ ਡਾਕਟਰ ਭੀਮ ਰਾਓ AMBADKar ਸਾਹਿਬ, ਜਿਨ੍ਹਾਂ ਦਾ ਕਿ ਅੱਜ ਅਸੀਂ ਜਨਮ ਦਿਹਾੜਾ ਵੀ ਮਨਾ ਰਹੇ ਹਾਂ, ਉਸ ਵਿਚਾਰਧਾਰਾ ਨੂੰ ਉਹਨੇ ਪ੍ਰਫੁੱਲਤ ਕਰਨ ਵਾਸਤੇ ਆਪਣੀ ਜੀ ਜਾਨ ਜਿਹੜੀ ਹੈ ਉਹ ਦੁਨੀਆ ਵਾਸਤੇ, ਲੋਕਾਂ ਵਾਸਤੇ ਲਾ ਦਿੱਤੀ। ਕਿਉਂਕਿ ਇਸ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੀ ਸੀ ਕਿ ਲੋਕਾਂ ਵਾਸਤੇ ਜਿਹੜੇ ਪਰਉਪਕਾਰ ਦਾ ਜਿਹੜਾ ਕੰਮ ਕਰਨਾ ਜਿਹੜਾ, ਤੇ ਉਹਨਾਂ ਨੇ ਬਕਾਇਦਾ ਕਰਕੇ ਦੱਸਿਆ ਸਾਡੇ ਲੋਕਾਂ ਵਾਸਤੇ। ਉਹਨਾਂ ਨੇ ਸਾਰੀ ਆਪਣੀ ਜਿਹੜੀ ਜ਼ਿੰਦਗੀ ਦੀ ਜਿਹੜੀ ਕਮਾਈ ਸੀ, ਕਮਾਈ ਕੀ ਸੀ ਉਹਨਾਂ ਦੀ, ਉਹਨੇ ਐਜੂਕੇਸ਼ਨ ਜੋ ਲਈ, ਦੁਨੀਆ ਦੀ ਸਭ ਤੋਂ ਜਿਹੜੀ ਉੱਤਮ ਐਜੂਕੇਸ਼ਨ ਉਹਨੇ ਪ੍ਰਾਪਤ ਕੀਤੀ, ਉਹ ਐਜੂਕੇਸ਼ਨ ਉਹਨੇ ਦੁਨੀਆ ਦੇ ਲੇਖੇ ਲਾਤੀ, ਸਾਡੇ ਸਮਾਜ ਦੇ ਲੇਖੇ ਲਾ ਦਿੱਤੀ। ਤੇ ਇਸ ਤੋਂ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਇੱਕ ਸੋਚਣ ਦੀ ਜਾਂ ਸਮਝਣ ਦੀ ਜ਼ਰੂਰਤ ਹੈ ਕਿ ਜੇ ਇੱਕ ਐਡਾ ਵੱਡਾ ਪੜ੍ਹਿਆ ਕਿ ਵਿਦਵਾਨ ਜਿਹੜਾ ਉਸ ਨੇ ਆਪਣਾ ਸਾਰਾ ਕੁਝ ਜਿਹੜਾ ਆਪਣੇ ਕੌਮ ਦੇ ਨਾਂ ਲਾ ਦਿੱਤਾ, ਤੇ ਅੱਜ ਦੀ ਡੇਟ ਵਿੱਚ ਸਾਨੂੰ ਸਾਰਿਆਂ ਨੂੰ ਇਹ ਸੋਚ ਵੀ ਲੈਣਾ ਚਾਹੀਦਾ ਕਿ ਅਸੀਂ ਲੋਕ ਹਰ ਸਾਲ ਉਹਨਾਂ ਦਾ ਜਨਮ ਦਿਨ ਵੀ ਮਨਾਉਂਦੇ ਹਾਂ, ਉਹਨਾਂ ਦਾ ਪਰਿਨਿਰਵਾਣ ਦਿਵਸ ਵੀ ਮਨਾਉਂਦੇ ਹਾਂ, ਪਰ ਉਹਨਾਂ ਦੇ ਜਿਹੜੇ ਸੰਕਲਪ ਸੀਗੇ ਜਾਂ ਉਹ ਵਿਚਾਰਧਾਰਾ ਅਸਲ ਮਾਇਨੇ ਵਿੱਚ ਦੇ ਕੇ ਗਏ ਸੀਗੇ ਕਿ ਅਸੀਂ ਜਿਹੜੇ ਲੋਕ ਹਾਂ, ਖਾਸ ਕਰਕੇ ਅਸੀਂ ਜਿਹੜੀ ਬੁੱਧੀਜੀਵੀ ਲੋਕ ਹਾਂ ਜਾਂ ਪੜ੍ਹੇ ਲਿਖੇ ਲੋਕ ਹਾਂ, ਉਹਨਾਂ ਨੂੰ ਇੱਕ ਖਾਸ ਸੰਦੇਸ਼ ਦੇ ਕੇ ਗਏ ਸੀ ਕਿ ਤੁਹਾਡਾ ਜਿਹੜਾ ਫਰਜ਼ ਬਣਦਾ ਕਿ ਤੁਸੀਂ ਆਪਣੇ ਲੋਕਾਂ ਨੂੰ ਜਗਾਓ, ਆਪਣੇ ਲੋਕਾਂ ਵਾਸਤੇ ਜਿਹੜਾ ਟਾਈਮ ਡਿਵੋਟ ਵੀ ਕਰੋ, ਉਹ ਆਪਣੀ ਜਿਹੜੀ ਆਰਥਿਕ ਜਿਹੜੀ ਮਦਦ ਵੀ ਜਿਹੜੀ ਆ ਕਿਸੇ ਤਰੀਕੇ ਦੇ ਨਾਲ ਜਿਹੜੀ ਸੰਸਥਾਵਾਂ ਨੇ ਪ੍ਰੋਪਰ ਤਰੀਕੇ ਨਾਲ ਲੋਕਾਂ ਦੇ ਨੂੰ ਅੱਗੇ ਉੱਤੇ ਚੁੱਕਣ ਵਾਸਤੇ। ਤੇ ਉਸ ਤਰੀਕੇ ਦੇ ਨਾਲ ਸਾਡਾ ਸਮਾਜ ਭਾਵੇਂ ਕਹਿ ਸਕਦੇ ਉਹਨਾਂ ਦੀ ਬਦੌਲਤ, ਕਿਉਂਕਿ ਉਹਨਾਂ ਸੰਵਿਧਾਨ ਦੇ ਵਿੱਚ ਜੋ ਸਾਨੂੰ ਹੱਕ ਲੈ ਕੇ ਦਿੱਤੇ, ਤਾਂ ਉਹ ਅਸੀਂ ਰਾਜਨੀਤਿਕ ਤੌਰ ਤੇ ਵੀ ਸਾਡੇ ਲੋਕ ਅੱਗੇ ਆਏ, ਹੋਰ ਬਾਕੀ ਆਰਥਿਕ ਤੌਰ ਤੇ ਵੀ ਸਾਡੇ ਲੋਕਾਂ ਦੀ ਪ੍ਰਮੋਸ਼ਨ ਹੋਈ ਹੈ, ਕਿਉਂਕਿ ਚਲੋ ਵੱਡੇ ਅਹੁਦੇ ਤੇ ਸਾਡੇ ਲੋਕ ਗਏ। ਪਰ ਅੱਜ ਦੀ ਡੇਟ ਵਿੱਚ ਕਿਉਂਕਿ ਜਿਹੜੇ ਇਸ ਸਮਾਜ ਦੇ ਵਿੱਚ ਕਹਿ ਸਕਦੇ ਜਿੱਥੇ ਹਿੰਦੂ ਜਿਹੜੀ ਸੰਸਕ੍ਰਿਤੀ ਜਾਂ ਮਨੂ ਸਮ੍ਰਿਤੀ ਦਾ ਬਹੁਤ ਵੱਡਾ ਬੋਲਬਾਲਾ ਸੀ, ਉਸ ਮਨੂ ਸਮ੍ਰਿਤੀ ਨੂੰ ਵੀ ਉਹਨਾਂ ਨੇ ਅੱਗ ਲਾ ਕੇ ਸਾੜ ਦਿੱਤਾ। ਲੋਕਾਂ ਦੇ ਵਿੱਚ ਇਹ ਦੱਸਿਆ ਕਿ ਮੈਂ ਇਹੋ ਜਿਹਾ ਕੋਈ ਸੰਵਿਧਾਨ, ਇਹੋ ਜਿਹਾ ਕੋਈ ਜਿਹੜਾ ਧਰਮ ਸ਼ਾਸਤਰ ਨੂੰ ਪਸੰਦ ਨਹੀਂ ਕਰਦਾ ਜਿਹੜਾ ਲੋਕਾਂ ਦੇ ਵਿੱਚ ਵਿਤਕਰਾ ਪੈਦਾ ਕਰਦਾ, ਜਿਹੜਾ ਲੋਕਾਂ ਦੇ ਵਿੱਚ ਵਰਨ ਵਿਵਸਥਾ ਜਾਂ ਊਚ ਨੀਚ ਦੀ ਗੱਲ ਕਰਦਾ, ਤਾਂ ਮੈਂ ਇਸ ਨੂੰ ਬਿਲਕੁਲ ਨਿਗਲੈਕਟ ਕਰਦਾ, ਬਿਲਕੁਲ ਨਹੀਂ ਇਸ ਨੂੰ ਲਾਈਕ ਕਰਦਾ। ਤਾਂ ਉਹਨਾਂ ਨੇ ਕਿ ਦੁਨੀਆ ਦੇ ਵਿੱਚ ਸੰਦੇਸ਼ ਦਿੱਤਾ ਉਸ ਇਕੱਲੇ ਬੰਦੇ ਨੇ। ਦੇਖੋ, ਕੋਈ ਅੱਜ ਦੀ ਡੇਟ ਵਿੱਚ ਅਸੀਂ ਕਹਿੰਦੇ ਲੱਖਾਂ ਹਜ਼ਾਰਾਂ ਦੇ ਵਿੱਚ ਅਸੀਂ ਕਿਤੇ ਇੱਕ ਪ੍ਰੋਗਰਾਮ ਹੁੰਦਾ, ਤੇ ਉਸ ਕਰਕੇ ਸਾਨੂੰ ਸਾਰਿਆਂ ਨੂੰ, ਸਾਡੇ ਸਮਾਜ ਨੂੰ ਉਹਨਾਂ ਦੀਆਂ ਜਿਹੜੀਆਂ ਕਹਿ ਸਕਦੇ ਜਿਹੜੀਆਂ ਵਿਚਾਰਧਾਰਾ ਸੀ, ਉਸ ਵਿਚਾਰਧਾਰਾ ਨੂੰ ਸਮਝਣ ਦੀ ਜ਼ਰੂਰਤ ਹੈ। ਤੇ ਅਸੀਂ ਮਨਾਈਏ ਜਿਹੜੇ ਉਹਨਾਂ ਦੇ ਦਿਨ ਆਉਂਦੇ ਨੇ, ਚਾਹੇ ਸਾਡੇ ਜਿਹੜੇ ਵੀ ਦਿਨ ਅੱਜ ਜਿਸ ਤਰੀਕੇ ਅਸੀਂ ਆਏ ਹਾਂ, ਇਹ ਦਿਨ ਸਾਨੂੰ ਬਿਲਕੁਲ ਮਨਾਉਣੇ ਚਾਹੀਦੇ ਆ। ਪਰ ਅਸਲੀ ਜਿਹੜਾ ਮਕਸਦ ਸੀ ਉਹਨਾਂ ਦਾ ਅਸਲ ਮਕਸਦ ਸੀ ਕਿ ਸਾਡਾ ਜਿਹੜਾ ਚਾਲ ਚੱਲਣ, ਸਾਡਾ ਜਿਹੜਾ ਕਰੈਕਟਰ, ਸਾਡੀ ਜਿਹੜੀ ਕਹਿਣੀ ਜਾਂ ਕਥਨੀ ਜਿਹੜੀ ਹੈ, ਉਹ ਅਕਸਰ ਬੜਾ ਰੌਲਾ ਵੀ ਪੈਂਦਾ ਵੈਸੇ ਸਟੇਜਾਂ ਦੇ ਉੱਤੇ ਕਹਿਣੀ ਕਥਨੀ ਦਾ, ਪਰ ਕਹਿਣੀ ਕਥਨੀ ਅਸੀਂ ਪੂਰੀ ਕਰਨੀ ਕਿਵੇਂ ਹੈ, ਉਹ ਕਰਕੇ ਦੱਸਣੀ ਪਊਗੀ ਤੁਹਾਨੂੰ। ਇਹ ਲੋਕਾਂ ਦੇ ਵਿੱਚ ਤੁਹਾਨੂੰ ਪ੍ਰੈਕਟੀਕਲ ਦੱਸਣਾ ਪਊਗਾ। ਸਟੇਜ ਉੱਤੇ ਭਾਸ਼ਣ ਦੇਣਾ, ਮੇਰੇ ਵੀ ਇੱਥੇ ਖੜ ਕੇ ਭਾਸ਼ਣ ਦੇਣ ਨਾਲ ਕੁਝ ਨਹੀਂ ਬਣਨੇ ਵਾਲਾ ਕਿ ਕਹਿਣੀ ਜਾਂ ਕਥਨੀ, ਸਾਡੀ ਕਹਿਣੀ ਕਥਨੀ ਤੁਸੀਂ ਕਰਕੇ ਦੱਸੋ ਸਮਾਜ ਵਾਸਤੇ। ਇਸ ਕਰਕੇ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਸੰਕਲਪ ਹੈ, ਸਾਡੇ ਪ੍ਰਧਾਨ ਫਕੀਰ ਚੰਦ ਜੱਸਲ ਜੀ ਦਾ ਜਿਹੜਾ ਸੰਕਲਪ ਹੈ, ਉਹਨਾਂ ਨੇ ਆਪਣੀ ਜਿਹੜੀ, ਮੈਂ ਤਾਂ ਸਮਝਦਾ ਕਿ ਜਿਹੜੀ ਇਹਨਾਂ ਨੇ ਆਪਣੀ ਜ਼ਿੰਦਗੀ ਆ ਹੁਣ ਬਿਲਕੁਲ ਕੌਮ ਦੇ ਲੇਖੇ ਲਾਈ ਹੋਈ ਹੈ ਔਰ ਇਹ ਬਕਾਇਦਾ ਉਹਨਾਂ ਪੂਰਨੇ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਇਸ ਦਾ ਜਿਹੜਾ ਜਿੰਦਾ ਜਾਗਦਾ ਪ੍ਰਮਾਣ ਜਿਹੜਾ ਸਾਡੇ ਸਾਰੇ ਲੋਕਾਂ ਨੇ ਦੇਖ ਚੁੱਕੇ ਆ ਔਰ ਬਕਾਇਦਾ ਅੱਜ ਵੀ ਉਹ ਚੜ੍ਹਦੀ ਕਲਾ ਵੱਲ ਨੂੰ ਜਾ ਰਿਹਾ। ਜਿਹੜਾ ਹੈੱਡਕੁਆਟਰ ਸਾਡਾ ਬਣਾਇਆ ਉੱਥੇ ਊਰਜਾ ਭਵਨ ਜਿਹੜਾ ਪਟਿਆਲਾ ਵਿਖੇ, ਉੱਥੇ ਲੋਕਾਂ ਵਾਸਤੇ ਸਾਡੇ ਬਾਬਾ ਸਾਹਿਬ ਭੀਮ ਰਾਓ AMBADKar ਦੀ ਜਿਹੜੀ ਵਿਚਾਰਧਾਰਾ ਉਸ ਨੂੰ ਪ੍ਰਮੋਟ ਕਰਨ ਵਾਸਤੇ ਗੁਰੂਆਂ ਦੀ ਵਿਚਾਰਧਾਰਾ, ਜਿਹੜੀ ਗੁਰਬਾਣੀ ਦੀ ਵਿਚਾਰਧਾਰਾ, ਊਚ ਨੀਚ ਦੀ ਗੱਲ ਖਤਮ ਕਰਕੇ ਇੱਕ ਇੱਕ ਦੀ ਗੱਲ ਕੀਤੀ ਉਹਨਾਂ ਨੇ ਵੀ ਆਪਾਂ ਸਾਰਿਆਂ ਨੇ ਇੱਕ ਦੀ ਗੱਲ ਕਰਨੀ ਹੈ, ਸਾਰੇ ਲੋਕਾਂ ਵਾਸਤੇ ਆਪਾਂ ਆਪਣਾ ਨਿਛਾਵਰ ਕਰਨ ਦੀ ਕੋਸ਼ਿਸ਼ ਕਰਨੀ ਜਿੰਨਾ ਬੰਦਾ ਕਰ ਸਕਦਾ ਆਪਣੀ ਸਮਰੱਥਾ ਮੁਤਾਬਕ। ਇਸ ਕਰਕੇ ਮੈਂ ਬਹੁਤ ਖੁਸ਼ ਹਾਂ। ਮੈਂ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਵੀ ਉਹਨਾਂ ਦੇ ਨਾਲ ਲੱਗੇ ਹੋਏ, ਜਿੰਨਾ ਕਿ ਸਾਡਾ ਅਸੀਂ ਦੇ ਸਕਦੇ ਅਸੀਂ ਟਾਈਮ ਵੀ ਦੇ ਰਹੇ ਹਾਂ, ਹਰ ਤਰੀਕੇ ਇਹਨਾਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਮਾਜ ਦੇ ਵਿੱਚ ਇਹਨਾਂ ਦਾ ਤਾਂ ਬਹੁਤ ਵੱਡੀ ਘਾਲਣਾ ਹੈ, 24 ਘੰਟੇ ਸਮਰਪਿਤ ਨੇ ਸਮਾਜ ਵਾਸਤੇ। ਔਰ ਮੈਂ ਕਈ ਵਾਰ ਇਹ ਗੱਲ ਤੋਂ ਬਕਾਇਦਾ ਹੈਰਾਨ ਵੀ ਹੋ ਜਾਂਦਾ ਵੀ ਇਹ ਕਦੇ ਆਰਾਮ ਕਦੋਂ ਕਰਦੇ ਨੇ, ਸੌਂਦੇ ਕਦੋਂ ਆ। ਔਰ ਇਹਨਾਂ ਦਾ ਜਿਹੜਾ ਸ਼ੌਕ ਇਹਨੂੰ ਗੁਰੂਆਂ ਜੀ ਨੇ, ਗੁਰੂ ਦੀ ਬਾਣੀ ਜੀ ਨਾਲ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਲਗਾਵ ਹੈ, ਉਹ ਜਿਹੜਾ ਲਗਾਵ ਅਸੀਂ ਅਕਸਰ ਡਿਸਕਸ ਕਰਦੇ ਰਹਿੰਦੇ ਹਾਂ, ਉਸ ਚੀਜ਼ ਨੂੰ ਲੈ ਕੇ ਹੀ ਇਹ ਆਪਣੇ ਆਪ ਨੂੰ ਸਮਰਪਿਤ ਕੀਤਾ ਹੋਇਆ ਲੋਕਾਂ ਵਾਸਤੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਾਡੇ ਜਿਹੜੇ ਰਹਿਬਰ ਨੇ ਵੱਡੇ, ਪਿੱਛੇ ਜਿਹੜੇ ਸਾਡੇ ਰਹਿਬਰ ਸਾਨੂੰ ਦੇ ਕੇ ਗਏ ਸੀ, ਰਸਤਾ ਦੇ ਕੇ ਗਏ ਸੀ, ਉਸ ਰਸਤੇ ਤੇ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸਾਹਿਬ ਵੀ ਇਸ ਟਾਈਮ ਆਪਣੇ ਆਪ ਨੂੰ ਉਸ ਰਸਤੇ ਤੇ ਲੈ ਕੇ ਜਾ ਰਹੇ ਨੇ। ਤੇ ਸਾਡੇ ਲੋਕਾਂ ਨੂੰ ਵੀ ਇਹ ਚਾਹੀਦਾ ਕਿ ਅਸੀਂ ਇਸ ਵਿਚਾਰਧਾਰਾ ਨਾਲ ਜੁੜ ਕੇ ਆਪਣੇ ਸਮਾਜ ਦੀਆਂ ਬੁਲੰਦੀਆਂ ਤੇ ਉੱਪਰ ਲਿਜਾਣ ਵਾਸਤੇ ਹਮੇਸ਼ਾ ਤਤਪਰ ਰਹੀਏ। ਤੇ ਜਿਸ ਤਰੀਕੇ ਦੀ ਅਸੀਂ ਸਹਾਇਤਾ ਕਰ ਸਕਦੇ ਹਾਂ, ਚਾਹੇ ਅਸੀਂ ਧਨ ਤੇ ਸਹਾਇਤਾ ਕਰ ਸਕਦੇ ਹਾਂ, ਚਾਹੇ ਅਸੀਂ ਆਪਣੀ ਕੋਈ ਟਾਈਮ ਡਿਵੋਟ ਕਰ ਸਕਦੇ ਹਾਂ, ਤੇ ਕੋਈ ਵੀ ਜਿਹੜੀ ਸਹਾਇਤਾ, ਚਾਹੇ ਅਸੀਂ ਕਿਸੇ ਪ੍ਰੋਗਰਾਮਾਂ ਦੇ ਉੱਤੇ ਆਪਣੇ ਆਪ ਦੇ ਵਿਚਾਰ ਪੇਸ਼ ਕਰੀਏ, ਉਸ ਵਿਚਾਰ ਨੂੰ ਪੜ੍ਹੀਏ ਬਕਾਇਦਾ। ਮੈਂ ਤਾਂ ਜ਼ਰੂਰ ਕਹੂੰਗਾ, ਇਹ ਜਿਹੜੀ ਵਿਚਾਰਧਾਰਾ ਹੈ ਆਪਣੇ AMBADKar ਸਾਹਿਬ ਦੀ ਵਿਚਾਰਧਾਰਾ, ਇਸ ਵਿਚਾਰਧਾਰਾ ਪੜ੍ਹਨ ਤੋਂ ਪਹਿਲਾਂ ਸਾਨੂੰ ਬਾਣੀ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਜਿਹੜੇ ਸਾਡੇ ਭਗਤ ਸੀਗੇ, ਜਿਹੜੇ ਸਾਡੇ ਗੁਰੂ ਸੀ, ਉਹਨਾਂ ਨੇ ਜੋ ਸਾਨੂੰ ਦਿੱਤਾ ਸੀਗਾ ਉਹ ਦੁਨੀਆ ਦੇ ਵਿੱਚ, ਉਹ ਯੂਨੀਵਰਸ ਦੇ ਵਿੱਚ ਇਸ ਟਾਈਮ ਉਹ ਬੁਲੰਦ ਹੋ ਰਹੀ ਹੈ ਆਵਾਜ਼, ਸਾਰੇ ਮੁਲਕਾਂ ਦੇ ਵਿੱਚ ਜਿਹੜੀ ਆਵਾਜ਼ ਹੈ, ਗੁਰਬਾਣੀ ਦੀ ਆਵਾਜ਼ ਜਿਹੜੀ ਉਹ ਬਕਾਇਦਾ ਸਾਹਮਣੇ ਆ ਰਹੀ ਹੈ। ਕਿਉਂਕਿ ਜੋ ਜੀ ਤਰੁੱਟੀਆਂ ਸੀਗੀਆਂ ਇਸ ਸਮਾਜ ਦੇ ਵਿੱਚ, ਜਿਹੜਾ ਸਾਡਾ ਸਮਾਜ ਸਾਨੂੰ ਦਬਾਇਆ ਹੋਇਆ ਸੀਗਾ, ਉਹ ਜਿਹੜਾ ਸਮਾਜ ਅੱਜ ਉਹ ਨੰਗਾ ਹੋ ਚੁੱਕਿਆ, ਬਿਲਕੁਲ ਕੋਈ ਉਹਦੇ 'ਚ ਨਹੀਂ ਰਹਿ ਗਿਆ, ਸ਼ੱਕ ਨਹੀਂ ਰਿਹਾ ਕਿਸੇ ਨੂੰ ਵੀ। ਜੇ ਅਸੀਂ ਰਾਜਨੀਤਿਕ ਤੌਰ ਤੇ ਵੀ ਗੱਲ ਕਰ ਲਈਏ ਤਾਂ ਅੱਜ ਕੋਈ ਪਾਰਟੀ, ਕੋਈ ਵੀ ਲੀਡਰ ਉਹ ਬਿਲਕੁਲ ਨੰਗਾ ਹੋ ਚੁੱਕਿਆ ਕਿ ਉਹਦਾ ਕਿਰਦਾਰ ਕੀ ਹੈ। ਇਹ ਚੀਜ਼ਾਂ ਜਿਹੜੀਆਂ ਸਾਡੇ ਪ੍ਰਧਾਨ ਸਾਹਿਬ ਬਕਾਇਦਾ ਹਰ ਇੱਕ ਸਟੇਜ ਤੋਂ ਅਨਾਉਂਸ ਕਰਦੇ ਆ ਕਿ ਇਹਨਾਂ ਲੋਕਾਂ ਤੋਂ ਬਚੋ ਭਾਈ, ਤੁਸੀਂ ਇਹਨਾਂ ਲੋਕਾਂ ਤੋਂ ਦੂਰ ਹੋ ਜਾਓ। ਪੋਲੀਟੀਕਲ ਲੋਕਾਂ ਨੂੰ ਥੋੜਾ ਦੂਰ ਕਰਕੇ, ਥੋੜਾ ਟਾਈਮ ਦੂਰ ਕਰਕੇ ਆਪਣੇ ਆਪ ਨੂੰ ਲੋਕਾਂ ਵਾਸਤੇ ਸਮਰਪਿਤ ਹੋਵੋ, ਤਾਂ ਸਾਨੂੰ ਪਤਾ ਲੱਗੇਗਾ ਅਸਲ ਵਿੱਚ ਸਮਾਜ ਦਾ ਅਸੀਂ ਕਰਨਾ ਕੀ ਚਾਹੁੰਦੇ, ਸਾਡਾ ਸਮਾਜ ਕਿੱਥੇ ਬੈਠਾ। ਕਿਉਂਕਿ ਜਦੋਂ ਅਸੀਂ ਇੱਕ ਪਾਸੇ ਹੋ ਕੇ ਸੋਚਦੇ ਹਾਂ, ਇੱਕ ਪਾਰਟੀ ਦਾ ਹੋ ਕੇ ਸੋਚਦੇ ਹਾਂ, ਜਾਂ ਇੱਕ ਧਰਮ ਦਾ ਹੋ ਕੇ ਸੋਚਦੇ ਹਾਂ, ਜਾਂ ਇੱਕ ਡੇਰੇ ਦਾ ਹੋ ਕੇ ਸੋਚਦੇ ਹਾਂ, ਤੇ ਸਾਡੇ ਸਮਾਜ ਦੀ ਤਰੱਕੀ ਬਿਲਕੁਲ ਨਹੀਂ ਹੋ ਸਕਦੀ। ਇਸ ਕਰਕੇ ਮੈਂ ਅੱਜ ਦੀ ਡੇਟ ਵਿੱਚ ਇਸ ਜਗ੍ਹਾ ਤੇ, ਗੁਰੂਆਂ ਦੇ ਜਿਸ ਪਵਿੱਤਰ ਸਥਾਨ ਤੇ ਆ ਕੇ ਮੈਂ ਸਾਰੇ ਆਪਣੇ ਪਿੰਡ ਨੂੰ, ਸਾਰੇ ਸਮਾਜ ਨੂੰ, ਸਾਡੇ ਪ੍ਰਧਾਨ ਸਾਹਿਬ ਦੀ ਰਹਿਨਮਾਈ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਛੋਟਾ ਜਿਹਾ ਨੁਮਾਇੰਦਾ ਹੋਣ ਨਾਤੇ ਇੱਕ ਮੈਸੇਜ, ਇੱਕ ਰਿਕੁਐਸਟ ਕਰਦਾ ਕਿ ਅਸੀਂ ਲੋਕ ਸਾਰੇ ਆਪਣੇ ਜਿਹੜੇ ਛੱਡ ਕੇ ਨਾ ਛੋਟੇ ਛੋਟੇ ਜਿਹੜੇ ਸਾਡੇ ਮਫਾਦ ਹੈ, ਛੋਟੇ ਛੋਟੇ ਲਾਲਚ ਹੈ, ਇਹਨਾਂ ਨੂੰ ਇੱਕ ਪਾਸੇ ਰੱਖ ਕੇ ਆਪਾਂ ਲੋਕਾਂ ਵਾਸਤੇ ਸੋਚੀਏ, ਆਪਾਂ ਸਮਾਜ ਵਾਸਤੇ ਸੋਚੀਏ, ਆਪਾਂ ਆਪਣੇ ਬੱਚਿਆਂ ਵਾਸਤੇ ਸੋਚੀਏ, ਆਪਾਂ ਬੱਚਿਆਂ ਦੇ ਭਵਿੱਖ ਵਾਸਤੇ ਸੋਚੀਏ। ਕਿਉਂਕਿ ਅੱਜ ਜਿਹੜਾ ਕੋਈ ਲੁਕਿਆ ਕੁਝ ਨਹੀਂ ਹੈਗਾ। ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਖਤਮ ਹੋ ਚੁੱਕਿਆ, ਸਾਡੀ ਐਜੂਕੇਸ਼ਨ ਖਤਮ ਹੋ ਚੁੱਕੀ, ਸਾਡੇ ਸਕੂਲ ਖਤਮ ਹੋ ਚੁੱਕੇ। ਅਸੀਂ ਕਹਿੰਦੇ ਸੀ ਸਾਨੂੰ ਬਾਬਾ ਸਾਹਿਬ ਨੇ ਲੈਤੀ ਰਿਜ਼ਰਵੇਸ਼ਨ, ਲੈਤੀ ਪੜ੍ਹਾਈਆਂ ਦੇ ਹੱਕ, ਅਗਲੇ ਸਕੂਲ ਹੀ ਬੰਦ ਕਰ ਦਿੱਤੇ, ਅਗਲੇ ਨੇ ਜਿਹੜੇ ਇੰਸਟੀਚਿਊਟ ਸੀਗੇ ਸਰਕਾਰੀ ਅਦਾਰੇ ਉਹ ਬੰਦ ਕਰ ਦਿੱਤੇ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਧੰਨ ਭਾਗ ਹੈ ਸਾਡੇ ਲੋਕਾਂ ਦੇ ਕਿ ਅਸੀਂ ਘੱਟੋ ਘੱਟ ਇਸ ਮੌਕੇ ਦੇ ਉੱਤੇ ਸਾਰੇ ਇਕੱਠੇ ਹੋ ਰਹੇ ਹਾਂ ਤੇ ਅਸੀਂ ਇਹ ਜਿਹੜਾ ਸੰਕਲਪ ਲਈਏ ਕਿ ਅਸੀਂ ਗੁਰਬਾਣੀ ਦੇ ਵਿਚਾਰਧਾਰਾ ਤੇ ਪਲੱਸ ਸਾਡੇ ਬਾਬਾ ਸਾਹਿਬ ਭੀਮ ਰਾਓ AMBADKar ਦੀ ਵਿਚਾਰਧਾਰਾ ਦੇ ਨਾਲ ਬੜੇ ਸਾਡੇ ਰਹਿਬਰ ਹੋਰ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਨਤਮਸਤਕ ਹੁੰਦੇ ਹਾਂ ਤੇ ਆਸ਼ਾ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਸਾਡੀ ਹੈਲਪ ਕਰੂਗਾ, ਸਾਡੇ ਨਾਲ ਰਹੂਗਾ ਤੇ ਚੜ੍ਹਦੀ ਕਲਾ ਦੇ ਵਿੱਚ ਨਾਅਰੇ ਸਾਡੇ ਗੂੰਜਣਗੇ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਇਸ ਸਮੇਂ ਮੇਰੇ ਨਾਲ ਸੀ। ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ ਕਿ ਅਸਲ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਉਹ ਕਿੱਥੇ ਹੈ। ਔਰ ਅੱਜ ਤੁਸੀਂ ਦੇਖੋ, ਜਿੱਦਾਂ ਬਹੁਤ ਵਧੀਆ ਗੱਲ ਕੀਤੀ, ਐਜੂਕੇਸ਼ਨ, ਸਕੂਲ ਖਤਮ ਕੀਤੇ ਜਾ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣ ਚੁਣ ਕੇ ਭੇਜਦੇ ਹਾਂ, ਜਿਹੜੇ ਸਾਡੇ ਆਪਣੇ ਨੇ, ਉਹਨਾਂ ਨੇ ਸਮਾਜ ਲਈ ਕੀ ਕੀਤਾ ਹੈ? ਵੱਡਾ ਸਵਾਲ ਤਾਂ ਇਹੀ ਹੈ। ਹੁਣ ਇਲੈਕਸ਼ਨ ਆਏਗੀ, ਹੁਣ ਤੁਹਾਡੇ ਕੋਲ ਪੁੱਛਣ ਦਾ ਸਮਾਂ ਆ ਕਿ ਭਾਈ, 5 ਸਾਲ ਪਹਿਲਾਂ ਤੁਸੀਂ ਆਏ ਸੀਗੇ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਐਸਸੀ ਸਮਾਜ ਵਾਸਤੇ ਆਹ ਕਰਾਂਗੇ, ਆਹ ਕਰਾਂਗੇ, ਸਾਨੂੰ ਆਪਣਾ ਰਿਪੋਰਟ ਕਾਰਡ ਤੇ ਦਿਖਾਓ ਨਾ ਕਿ ਤੁਸੀਂ ਕੀ ਕੀਤਾ ਸਮਾਜ ਲਈ। ਉਹ ਲੋਕ ਤੁਹਾਡੇ ਕੋਲ ਭੱਜਣਗੇ ਜਦੋਂ ਤੁਸੀਂ ਉਹਨਾਂ ਦੇ ਕੀਤੇ ਹੋਏ। ਔਰ ਜੇ ਤੁਸੀਂ ਆਪਣੀਆਂ ਵੋਟਾਂ, ਜਿਹੜੀ ਵੋਟ ਦਾ ਹੱਕ ਆਪਾਂ ਨੂੰ ਬਾਬਾ ਸਾਹਿਬ ਨੇ ਲੈ ਕੇ ਦਿੱਤਾ ਸੀ, 5-500 ਰੁਪਈਏ ਦੇ ਵਿੱਚ ਵੇਚਾਂਗੇ। ਸ਼ਰਮ ਆਉਂਦੀ ਹੈ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸੁਣਦੇ ਆ ਕਿ 500 ਰੁਪਈਏ ਵਿੱਚ ਵੋਟ ਅਸੀਂ ਜਦੋਂ ਮਰਜ਼ੀ ਖਰੀਦ ਲਈਏ। ਇਹ ਗੁਰੂ ਘਰ ਦੇ ਵਿੱਚ ਬੈਠ ਕੇ ਜਦੋਂ ਆਪਾਂ ਆਪਣੇ ਮਨ ਦੇ ਨਾਲ ਸੋਚਾਂਗੇ ਕਿ ਵੋਟ ਦਾ ਅਧਿਕਾਰ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਦਿੱਤਾ ਸੀ, ਉਹ ਅਧਿਕਾਰ ਐਵੇਂ ਨਹੀਂ ਮਿਲ ਗਿਆ। ਅੱਜ ਉਹ ਅਧਿਕਾਰ ਦੀ ਖਾਤਰ ਲੋਕ ਤੁਹਾਡੇ ਘਰਾਂ ਵਿੱਚ ਵੀ ਆਉਣਗੇ, ਤੁਹਾਨੂੰ ਰਸਤਿਆਂ ਵਿੱਚ ਵੀ ਬੁਲਾਉਣਗੇ, ਔਰ ਫਿਰ 5 ਸਾਲ ਬਾਅਦ ਤੁਸੀਂ ਲੋਕ ਉਹਨਾਂ ਨੂੰ ਲੱਭੋ, ਉਹ ਨਹੀਂ ਲੱਭਣਗੇ। ਤੁਹਾਡਾ ਫੋਨ ਚੱਕਣਾ ਬੰਦ ਕਰ ਦੇਣਗੇ, ਤੁਹਾਨੂੰ ਮਿਲਣਾ ਗਿਲਣਾ ਬੰਦ ਕਰਨਗੇ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਤੁਹਾਡੇ ਅੰਦਰ ਜਾਗਰੂਕਤਾ ਪੈਦਾ ਕਰ ਰਹੀ ਹੈ ਕਿ ਭਾਈ, ਬਹੁਤ ਲੁੱਟ ਲਿਆ ਇਹਨਾਂ ਲੋਕਾਂ ਨੇ ਆਪਾਂ ਨੂੰ, ਹੁਣ ਹੀ ਆਪਾਂ ਸੰਭਲ ਜਾਈਏ।